ਛੋਟੀਆਂ ਪਰ ਬਹੁਤ ਹੀ ਕੰਮ ਆਉਣ ਵਾਲੀਆਂ ਗੱਲਾਂ ਜ਼ਰੂਰ ਸੁਣੋ। ਨੰਬਰ ਇੱਕ, ਇੱਕ ਗਲਾਸ ਗਾਂ ਦੇ ਦੁੱਧ ਵਿੱਚ ਇੱਕ ਚਮਚ ਦੇਸੀ ਗਾਂ ਦਾ ਘਿਓ ਤੇ ਇੱਕ ਸੌਂਫ ਮਿਕਸ ਕਰਕੇ ਪੀਣ ਨਾਲ ਸਰੀਰਕ, ਮਾਨਸਿਕ ਅਤੇ ਦਿਮਾਗੀ ਕਮਜ਼ੋਰੀ ਦੂਰ ਹੋ ਜਾਂਦੀ ਹੈ। ਨੰਬਰ ਦੋ, ਗਾਜਰ ਦੇ ਜੂਸ ਵਿੱਚ ਥੋੜ੍ਹਾ ਜਿਹਾ ਸ਼ਹਿਦ ਅਤੇ ਕਾਲਾ ਨਮਕ ਮਿਲਾ ਕੇ ਪੀਣ ਨਾਲ ਅੱਖਾਂ ਦੀ ਗਈ ਤੇਜ਼ ਰੌਸ਼ਨੀ ਵੀ ਵਾਪਸ ਆ ਜਾਂਦੀ ਹੈ। ਨੰਬਰ ਤਿੰਨ, ਜੇਕਰ ਤੁਸੀਂ ਦੁੱਧ ਵਿੱਚ ਦੇਸੀ ਘਿਓ ਮਿਲਾ ਕੇ ਪੀਂਦੇ ਹੋ ਤਾਂ ਇਸ ਨਾਲ ਸਰੀਰ ਦੀ ਤਾਕਤ ਬਹੁਤ ਜ਼ਿਆਦਾ ਵੱਧਦੀ ਹੈ ਤੇ ਨਾਲ ਹੀ ਸਰੀਰ ਦੀ ਥਕਾਵਟ ਦੂਰ ਹੋ ਜਾਂਦੀ ਹੈ। ਨੰਬਰ ਚਾਰ, ਪੁਦੀਨੇ ਦਾ ਪਾਣੀ ਪੀਣ ਨਾਲ ਪਾਚਨ ਤੰਤਰ ਮਜ਼ਬੂਤ ਹੁੰਦਾ ਹੈ ਤੇ ਨਾਲ ਹੀ ਐਸਿਡਿਟੀ, ਪੇਟ ਦੀ ਜਲਨ, ਸੀਨੇ ਦੀ ਜਲਨ ਤੋਂ ਛੁਟਕਾਰਾ ਮਿਲਦਾ ਹੈ। ਨੰਬਰ ਪੰਜ, ਪਪੀਤਾ ਜਾਂ ਫਿਰ ਕੋਈ ਵੀ ਫਲ ਖਾਣ ਨਾਲ ਕਦੇ ਵੀ ਦਵਾਈ ਦਾ ਸੇਵਨ ਨਹੀਂ ਕਰਨਾ ਚਾਹੀਦਾ ਹੈ। ਨੰਬਰ ਛੇ, ਸਬਜ਼ੀ ਬਣਾਉਣ ਜਾਂ ਫਿਰ ਦਾਲ ਬਣਾਉਣ ਸਮੇਂ ਉਸ ਵਿੱਚ ਪੀਸਿਆ ਹੋਇਆ ਜੀਰਾ ਪਾ ਲੈਂਦੇ ਹੋ ਤਾਂ ਇਸ ਨਾਲ ਦਾਲ ਸਬਜ਼ੀ ਦਾ ਸਵਾਦ ਹੋਰ ਵੀ ਵੱਧ ਜਾਂਦਾ ਹੈ। ਨੰਬਰ ਸੱਤ, ਜੇਕਰ ਤੁਸੀਂ ਕਣਕ ਦੇ ਆਟੇ ਵਿੱਚ ਜੌਂ ਦਾ ਆਟਾ ਮਿਲਾ ਕੇ ਰੋਟੀ ਮਿਲਾ ਕੇ ਖਾਂਦੇ ਹੋ ਤਾਂ ਇਸ ਨਾਲ ਸਿਹਤ ਨੂੰ ਕਾਫੀ ਲਾਭ ਮਿਲਦੇ ਹਨ। ਨੰਬਰ ਅੱਠ, ਸਬਜ਼ੀ ਦੇ ਤੜਕੇ ਵਿੱਚ ਹਲਕਾ ਜਿਹਾ ਮਿੱਠਾ ਸੋਡਾ ਪਾਉਣ ਨਾਲ ਕਲਰ ਤੇ ਸਬਜ਼ੀ ਦਾ ਸਵਾਦ ਬਹੁਤ ਹੀ ਵਧੀਆ ਆਉਂਦਾ ਹੈ। ਨੰਬਰ ਨੌ, ਕੱਪੜਿਆਂ ਨੂੰ ਪ੍ਰੈਸ ਕਰਨ ਸਮੇਂ ਉਹਨਾਂ ਨੂੰ ਪਹਿਲਾਂ ਹਲਕਾ ਪਾਣੀ ਛਿੜਕ ਕੇ ਮੋੜ ਕੇ ਰੱਖੋ, ਫਿਰ ਪ੍ਰੈਸ ਕਰੋ। ਇਸ ਨਾਲ ਕੱਪੜਿਆਂ ਵਿੱਚੋਂ ਵਲ ਚੰਗੀ ਤਰ੍ਹਾਂ ਨਾਲ ਨਿਕਲ ਜਾਂਦੇ ਹਨ। ਨੰਬਰ ਦਸ, ਕੈਸਟਰ ਆਇਲ ਨੂੰ ਆਯੁਰਵੈਦਿਕ ਵਿੱਚ ਦਿਮਾਗੀ ਕਮਜ਼ੋਰੀ ਅਤੇ ਸੋਜ ਨਾਲ ਜੁੜੀਆਂ ਸਮੱਸਿਆਵਾਂ ਵਿੱਚ ਪ੍ਰਭਾਵਸ਼ਾਲੀ ਮੰਨਿਆ ਜਾਂਦਾ ਹੈ। ਇਸ ਦੀ ਮਾਲਿਸ਼ ਕਰਨ ਨਾਲ ਹਰ ਦਰਦ ਤੋਂ ਰਾਹਤ ਪਾਈ ਜਾ ਸਕਦੀ ਹੈ। ਨੰਬਰ ਗਿਆਰਾਂ, ਜੇਕਰ ਤੁਸੀਂ ਕਸਟਰਡ ਆਇਲ ਦੀ ਇੱਕ ਬੂੰਦ ਦੁੱਧ ਵਿੱਚ ਪਾ ਕੇ ਬੱਚੇ ਨੂੰ ਪਿਲਾ ਦਿੰਦੇ ਹੋ ਤਾਂ ਇਸ ਨਾਲ ਪੇਟ ਦੇ ਕੀੜੇ ਮਰ ਜਾਂਦੇ ਹਨ, ਨਾਲ ਹੀ ਪੇਟ ਦੀਆਂ ਬਿਮਾਰੀਆਂ ਵੀ ਦੂਰ ਹੁੰਦੀਆਂ ਹਨ। ਪਰ ਇੱਕ ਵਾਰ ਡਾਕਟਰ ਨਾਲ ਸੰਪਰਕ ਜ਼ਰੂਰ ਕਰੋ। ਨੰਬਰ ਬਾਰਾਂ, ਕੈਸਟਰ ਆਇਲ ਦੀ ਮਾਲਿਸ਼ ਜੇਕਰ ਤੁਸੀਂ ਆਪਣੇ ਵਾਲਾਂ ਵਿੱਚ ਕਰਦੇ ਹੋ ਤਾਂ ਇਸ ਨਾਲ ਵਾਲ ਕਾਲੇ, ਲੰਮੇ, ਸੰਘਣੇ ਤੇ ਚਮਕਦਾਰ ਹੋਣ ਲੱਗ ਜਾਂਦੇ ਹਨ। ਇਸ ਦੀ ਮਾਲਿਸ਼ ਰੋਜ਼ਾਨਾ ਕਰਨ ਨਾਲ ਲਾਭ ਮਿਲਦਾ ਹੈ। ਨੰਬਰ ਤੇਰਾਂ, ਜੇਕਰ ਤੁਹਾਨੂੰ ਚੱਕਰ ਆਉਣ ਦੀ ਸਮੱਸਿਆ ਹੈ ਤਾਂ ਤੁਸੀਂ ਪੁਦੀਨੇ ਦੇ ਤੇਲ ਦੀ ਮਾਲਿਸ਼ ਆਪਣੇ ਮੱਥੇ ਤੇ ਗਰਦਨ ਉੱਪਰ ਕਰ ਸਕਦੇ ਹੋ। ਇਸ ਨਾਲ ਚੱਕਰ ਆਉਣੇ, ਉਲਟੀ, ਸਿਰ ਦਰਦ ਆਦਿ ਵਰਗੀ ਸਮੱਸਿਆਵਾਂ ਦੂਰ ਹੋ ਜਾਂਦੀਆਂ ਹਨ। ਨੰਬਰ ਚੌਦਾਂ, ਜੇਕਰ ਤੁਸੀਂ ਅਦਰਕ ਦਾ ਤੇਲ ਕੱਢ ਕੇ ਉਸ ਦੀ ਮਾਲਿਸ਼ ਆਪਣੇ ਪੈਰਾਂ ਦੀਆਂ ਤਲੀਆਂ ਤੇ ਕਰ ਲੈਂਦੇ ਹੋ ਤਾਂ ਇਸ ਨਾਲ ਵੀ ਚੱਕਰ ਆਉਣੇ ਹਟ ਜਾਂਦੇ ਹਨ। ਨੰਬਰ ਪੰਦਰਾਂ, ਜੇਕਰ ਤੁਸੀਂ ਛੋਟੇ ਚਮਚ ਅਦਰਕ ਦੇ ਰਸ ਵਿੱਚ ਕਾਲਾ ਨਮਕ ਮਿਲਾ ਕੇ ਕੋਸੇ ਪਾਣੀ ਨਾਲ ਲੈਂਦੇ ਹੋ ਤਾਂ ਇਸ ਨਾਲ ਪੇਟ ਦਰਦ, ਗੈਸ, ਐਸਿਡਿਟੀ, ਤੇਜ਼ਾਬ ਆਦਿ ਦੀਆਂ ਸਮੱਸਿਆਵਾਂ ਨੂੰ ਦੂਰ ਕੀਤਾ ਜਾ ਸਕਦਾ ਹੈ। ਨੰਬਰ ਸੋਲਾਂ, ਜੇਕਰ ਤੁਸੀਂ ਆਟੇ ਵਿੱਚ ਹਲਕਾ ਜਿਹਾ ਬੇਸਣ ਮਿਲਾ ਲੈਂਦੇ ਹੋ ਤਾਂ ਇਸ ਨਾਲ ਬਣੀ ਰੋਟੀ ਤੁਹਾਡੀ ਸਿਹਤ ਲਈ ਕਾਫੀ ਫਾਇਦੇਮੰਦ ਹੈ।
ਨੰਬਰ ਸਤਾਰਾਂ, ਕਦੇ ਵੀ ਇਕੱਲੇ ਕਣਕ ਦੇ ਆਟੇ ਦੀ ਰੋਟੀ ਬਣਾ ਕੇ ਨਾ ਖਾਓ, ਸਗੋਂ ਇਸ ਵਿੱਚ ਕੋਈ ਹੋਰ ਆਟਾ ਵੀ ਜ਼ਰੂਰ ਮਿਕਸ ਕਰੋ, ਇਸ ਨਾਲ ਸਰੀਰ ਸਹੀ ਰਹਿੰਦਾ ਹੈ। ਨੰਬਰ ਅਠਾਰਾਂ, ਜਦੋਂ ਵੀ ਤੁਸੀਂ ਇਸ਼ਨਾਨ ਕਰਦੇ ਹੋ ਤਾਂ ਆਪਣੇ ਪੂਰੇ ਪੈਰ ਤੇ ਝਾਵਾਂ ਜ਼ਰੂਰ ਫੇਰਿਆ ਕਰੋ। ਇਸ ਨਾਲ ਤੁਹਾਡੇ ਪੈਰਾਂ ਦੇ ਰੋਮ ਖੁੱਲ੍ਹ ਜਾਂਦੇ ਹਨ, ਜਿਸ ਨਾਲ ਸਿਰ ਦਰਦ ਦੇ ਨਾਲ-ਨਾਲ ਹੋਰ ਵੀ ਕਈ ਦਰਦਾਂ ਨੂੰ ਦੂਰ ਕੀਤਾ ਜਾ ਸਕਦਾ ਹੈ। ਨੰਬਰ ਉੱਨੀ, ਸੌਣ ਸਮੇਂ ਕਦੇ ਵੀ ਜ਼ਿਆਦਾ ਸੋਚੋ ਨਾ, ਤੁਰੰਤ ਸੌਂ ਜਾਓ। ਇਸ ਤਰ੍ਹਾਂ ਕਰਨ ਨਾਲ ਤੁਹਾਨੂੰ ਨੀਂਦ ਵੀ ਚੰਗੀ ਆਵੇਗੀ ਤੇ ਨਾਲ ਹੀ ਸਰੀਰ ਵੀ ਸਹੀ ਮਹਿਸੂਸ ਕਰੇਗਾ। ਨੰਬਰ ਵੀਹ, ਚਾਰਜਰ ਲਗਾ ਕੇ ਕਦੇ ਵੀ ਫੋਨ ਦਾ ਇਸਤੇਮਾਲ ਨਾ ਕਰੋ ਤੇ ਨਾ ਹੀ ਕਦੇ ਵੀ ਉੱਪਰ ਵਾਲੀ ਜੇਬ ਵਿੱਚ ਫੋਨ ਨਾ ਪਾਓ। ਇਸ ਨਾਲ ਤੁਸੀਂ ਕਿਸੇ ਭਿਆਨਕ ਬਿਮਾਰੀ ਦਾ ਸ਼ਿਕਾਰ ਹੋ ਸਕਦੇ ਹੋ। ਨੰਬਰ ਇੱਕੀ, ਫਰਿੱਜ ਵਿੱਚ ਘੱਟ ਤੋਂ ਘੱਟ ਸਬਜ਼ੀਆਂ ਰੱਖੋ। ਜੇਕਰ ਤੁਸੀਂ ਉਸ ਵਿੱਚ ਆਟਾ ਜਾਂ ਫਿਰ ਸਬਜ਼ੀਆਂ ਰੱਖਦੇ ਹੋ ਤਾਂ ਇਸ ਨਾਲ ਤੁਸੀਂ ਬਿਮਾਰੀਆਂ ਨੂੰ ਸੱਦਾ ਦਿੰਦੇ ਹੋ। ਨੰਬਰ ਬਾਈ, ਜੇਕਰ ਤੁਹਾਨੂੰ ਬਹੁਤ ਜ਼ਿਆਦਾ ਤੇਜ਼ ਬੁਖਾਰ ਹੋ ਰਿਹਾ ਹੈ ਤਾਂ ਤੁਸੀਂ ਆਪਣੇ ਮੱਥੇ ਉੱਪਰ ਤੇ ਪੇਟ ਉੱਪਰ ਠੰਡੇ ਪਾਣੀ ਦੀਆਂ ਪੱਟੀਆਂ ਰੱਖ ਲਓ, ਇਸ ਨਾਲ ਬੁਖਾਰ ਤੋਂ ਆਰਾਮ ਮਿਲੇਗਾ। ਨੰਬਰ ਤੇਈ, ਜੇਕਰ ਤੁਸੀਂ ਬਹੁਤ ਜ਼ਿਆਦਾ ਥਕਾਵਟ ਤੇ ਬੁਖਾਰ ਮਹਿਸੂਸ ਕਰਦੇ ਹੋ ਤਾਂ ਅਦਰਕ ਦੇ ਰਸ ਵਿੱਚ ਨਿੰਬੂ ਦਾ ਰਸ ਮਿਲਾ ਕੇ ਪੀ ਲਓ, ਇਸ ਨਾਲ ਲਾਭ ਮਿਲੇਗਾ। ਨੰਬਰ ਚੌਵੀ, ਜੇਕਰ ਤੁਹਾਡੇ ਮੂੰਹ ਵਿੱਚੋਂ ਸਮੈਲ ਆ ਰਹੀ ਹੈ ਤਾਂ ਇਲਾਇਚੀ ਚਬਾ ਕੇ ਖਾ ਲਿਆ ਕਰੋ, ਇਸ ਨਾਲ ਮੂੰਹ ਦੀ ਦੁਰਗੰਧ ਖਤਮ ਹੋ ਜਾਂਦੀ ਹੈ। ਨੰਬਰ ਚੌਵੀ, ਬੁਖਾਰ ਤੋਂ ਆਰਾਮ ਪਾਉਣ ਲਈ ਹਿੰਗ ਨੂੰ ਪਾਣੀ ਵਿੱਚ ਘੋਲ ਕੇ ਆਪਣੇ ਹੱਥਾਂ ਉੱਪਰ ਮਸਲ ਲਓ, ਇਸ ਨਾਲ ਆਰਾਮ ਮਿਲੇਗਾ। ਨੰਬਰ ਪੱਚੀ, ਜੇਕਰ ਤੁਸੀਂ ਆਪਣੇ ਚਿਹਰੇ ਉੱਪਰ ਚਮਕ ਚਾਹੁੰਦੇ ਹੋ ਤਾਂ ਰੋਜ਼ਾਨਾ ਖਾਲੀ ਪੇਟ ਇੱਕ ਸੇਬ ਜ਼ਰੂਰ ਖਾਇਆ ਕਰੋ। ਇਸ ਨਾਲ ਕੁਝ ਹੀ ਦਿਨਾਂ ਵਿੱਚ ਤੁਹਾਡਾ ਚਿਹਰਾ ਸੂਰਜ ਦੀ ਤਰ੍ਹਾਂ ਚਮਕਣ ਲੱਗ ਜਾਵੇਗਾ। ਨੰਬਰ ਛੱਬੀ, ਜਲੀ ਹੋਈ ਜਗ੍ਹਾ ਉੱਪਰ ਕੇਲੇ ਦੀ ਗੁੱਦਾ ਲਗਾ ਲਓ, ਇਸ ਨਾਲ ਜਲਨ ਤੋਂ ਆਰਾਮ ਮਿਲਦਾ ਹੈ, ਨਾਲ ਹੀ ਪਾਣੀ ਵੀ ਨਹੀਂ ਭਰਦਾ। ਨੰਬਰ ਸਤਾਈ, ਜੇਕਰ ਤੁਸੀਂ ਆਪਣੇ ਖੂਨ ਨੂੰ ਸਾਫ਼ ਰੱਖਣਾ ਚਾਹੁੰਦੇ ਹੋ ਤਾਂ ਕਰੇਲਾ, ਮੇਥੀ ਅਤੇ ਮੂਲੀ ਵਰਗੀਆਂ ਕੌੜੀਆਂ ਸਬਜ਼ੀਆਂ ਬਣਾ ਕੇ ਜ਼ਰੂਰ ਖਾਇਆ ਕਰੋ, ਇਸ ਨਾਲ ਲਾਭ ਮਿਲਦੇ ਹਨ। ਨੰਬਰ ਅਠਾਈ, ਜਿਹੜੇ ਲੋਕ ਰੋਜ਼ਾਨਾ ਰਾਤ ਨੂੰ ਇਲਾਇਚੀ ਵਾਲਾ ਦੁੱਧ ਪੀਂਦੇ ਹਨ, ਉਹਨਾਂ ਨੂੰ ਕਦੇ ਵੀ ਜੋੜਾਂ ਦੇ ਦਰਦ ਦਾ ਸਾਹਮਣਾ ਨਹੀਂ ਕਰਨਾ ਪੈਂਦਾ। ਨੰਬਰ ਉਨੱਤੀ, ਅਨਾਰ ਦਾ ਜੂਸ ਪੀਣ ਨਾਲ ਬੁੱਢੀ ਹੋਈ ਚਮੜੀ ਨੂੰ ਵੀ ਦੁਬਾਰਾ ਤੋਂ ਜਵਾਨ ਕੀਤਾ ਜਾ ਸਕਦਾ ਹੈ। ਨੰਬਰ ਤੀਹ, ਅਨਾਰ ਵਿੱਚ ਐਂਟੀਆਕਸੀਡੈਂਟਸ ਤੋਂ ਇਲਾਵਾ fibre, vitamin B, vitamin C, vitamin K ਅਤੇ ਪੋਟਾਸ਼ੀਅਮ ਪਾਇਆ ਜਾਂਦਾ ਹੈ। ਇਹ ਇਨਸੁਲਿਨ ਪ੍ਰਤੀਰੋਧ ਨੂੰ ਘਟਾਉਣ ਅਤੇ ਬਲੱਡ ਸ਼ੂਗਰ ਨੂੰ ਘੱਟ ਕਰਨ ਵਿੱਚ ਮਦਦ ਕਰਦਾ ਹੈ। ਇਸ ਲਈ ਅਨਾਰ ਨੂੰ ਖੁਰਾਕ ਵਿੱਚ ਸ਼ਾਮਿਲ ਕਰਨਾ ਫਾਇਦੇਮੰਦ ਹੋ ਸਕਦਾ ਹੈ। ਨੰਬਰ ਇਕੱਤੀ, ਜਿਹੜੇ ਲੋਕ ਪੈਰਾਂ ਉੱਪਰ ਤੇਲ ਲਗਾ ਕੇ ਮਾਲਿਸ਼ ਕਰਦੇ ਹਨ, ਉਹਨਾਂ ਨੂੰ ਬਹੁਤ ਘੱਟ ਬਿਮਾਰੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਨੰਬਰ ਬੱਤੀ, ਦਹੀਂ ਵਿੱਚ ਚਾਵਲ ਦੇ ਦਾਣੇ ਜਿੰਨਾ ਚੂਨਾ ਮਿਲਾ ਕੇ ਖਾਣ ਨਾਲ ਤੁਹਾਡੇ ਚਿਹਰੇ ਦਾ ਰੰਗ ਦੋ ਹਫ਼ਤਿਆਂ ਵਿੱਚ ਸਾਫ਼ ਹੋ ਜਾਵੇਗਾ। ਨੰਬਰ ਤੇਤੀ, ਜੇਕਰ ਦਹੀਂ ਜਮਾਉਣ ਸਮੇਂ ਉਸ ਵਿੱਚ ਤੁਸੀਂ ਇੱਕ ਨਾਰੀਅਲ ਦਾ ਟੁਕੜਾ ਪਾ ਦਿੰਦੇ ਹੋ ਤਾਂ ਇਸ ਨਾਲ ਦਹੀਂ ਬਹੁਤ ਹੀ ਵਧੀਆ ਜੰਮਦਾ ਹੈ ਤੇ ਨਾਲ ਹੀ ਦੋ ਤਿੰਨ ਦਿਨ ਤੱਕ ਖਰਾਬ ਵੀ ਨਹੀਂ ਹੁੰਦਾ। ਨੰਬਰ ਚੌਂਤੀ, ਜੇਕਰ ਤੁਸੀਂ ਬਿਨਾਂ ਇਸ਼ਨਾਨ ਕੀਤੇ ਹੀ ਤੁਲਸੀ ਦੇ ਪੱਤੇ ਤੋੜ ਲੈਂਦੇ ਹੋ ਤਾਂ ਇਹਨਾਂ ਨੂੰ ਦੇਵਤੇ ਕਦੇ ਵੀ ਸਵੀਕਾਰ ਨਹੀਂ ਕਰਦੇ।
ਨੰਬਰ ਪੈਂਤੀ, ਪੂਜਾ ਜਾਂ ਪਾਠ ਕਰਨ ਸਮੇਂ ਜਿਸ ਆਸਣ ਤੇ ਤੁਸੀਂ ਬੈਠਦੇ ਹੋ, ਜੇਕਰ ਉਸ ਨੂੰ ਪੈਰਾਂ ਨਾਲ ਖਿਸਕਾਉਂਦੇ ਹੋ ਤਾਂ ਇਸ ਨਾਲ ਤੁਸੀਂ ਆਲਸੀ ਤੇ ਬਿਮਾਰੀਆਂ ਦੇ ਸ਼ਿਕਾਰ ਹੁੰਦੇ ਹੋ। ਨੰਬਰ ਛੱਤੀ, ਹਲਦੀ ਅਤੇ ਗ੍ਰੀਨ ਟੀ ਵਾਲਾਂ ਨੂੰ ਝੜਨ ਤੋਂ ਰੋਕਣ ਲਈ ਬਹੁਤ ਹੀ ਫਾਇਦੇਮੰਦ ਨੁਕਤਾ ਹੈ। ਨੰਬਰ ਪੈਂਤੀ, ਜੇਕਰ ਤੁਹਾਡੇ ਘਰ ਜਾਂ ਫਿਰ ਦੁਕਾਨ ਵਿੱਚ ਚੂਹੇ ਹੋਣ ਤਾਂ ਉਸ ਰਸਤੇ ਤੇ ਕਾਲੀ ਮਿਰਚ ਦਾ ਪਾਊਡਰ ਛਿੜਕ ਦਿਓ, ਇਸ ਨਾਲ ਸਾਰੇ ਚੂਹੇ ਭੱਜ ਜਾਣਗੇ। ਨੰਬਰ ਛੱਤੀ, ਜੇਕਰ ਤੁਹਾਨੂੰ ਬਲੱਡ ਪ੍ਰੈਸ਼ਰ ਦੀ ਸਮੱਸਿਆ ਰਹਿੰਦੀ ਹੈ ਤਾਂ ਇਸ਼ਨਾਨ ਕਰਨ ਤੋਂ ਅੱਧਾ ਘੰਟਾ ਪਹਿਲਾਂ ਪਾਣੀ ਦਾ ਗਲਾਸ ਪੀ ਲਓ, ਇਸ ਨਾਲ ਲਾਭ ਮਿਲੇਗਾ। ਨੰਬਰ ਸੈਂਤੀ, ਜੇਕਰ ਤੁਹਾਡੇ ਗੋਡਿਆਂ ਵਿੱਚ ਬਹੁਤ ਜ਼ਿਆਦਾ ਦਰਦ ਰਹਿੰਦਾ ਹੈ ਤਾਂ ਤੁਸੀਂ ਪੰਜ ਮਿਰਚਾਂ ਕਾਲੀਆਂ, ਪੰਜ ਬਦਾਮ, ਦਸ ਕਿਸ਼ਮਿਸ਼ ਅਤੇ ਛੇ ਅਖਰੋਟ, ਇਹਨਾਂ ਨੂੰ ਸਾਰਿਆਂ ਨੂੰ ਇਕੱਠੇ ਹੀ ਖਾਓ, ਇਸ ਨਾਲ ਫਾਇਦਾ ਹੋਵੇਗਾ। ਨੰਬਰ ਅਠੱਤੀ, ਜੇਕਰ ਤੁਹਾਨੂੰ ਪੁਰਾਣੀ ਖਾਂਸੀ ਰਹਿੰਦੀ ਹੈ ਤਾਂ ਦਸ ਗ੍ਰਾਮ ਅਨਾਰ ਦੇ ਛਿਲਕੇ ਲੈ ਕੇ, ਦਸ ਗ੍ਰਾਮ ਲੌਂਗ ਲੈ ਕੇ ਇਹਨਾਂ ਨੂੰ ਪੀਸ ਲਓ। ਇਹਨਾਂ ਦਾ ਇੱਕ ਚੌਥਾਈ ਪਾਊਡਰ ਸ਼ਹਿਦ ਵਿੱਚ ਮਿਕਸ ਕਰਕੇ ਲੈ ਲਓ, ਫਾਇਦਾ ਹੋਵੇਗਾ। ਦਿਨ ਵਿੱਚ ਦੋ ਵਾਰ ਜ਼ਰੂਰ ਲਵੋ। ਨੰਬਰ ਉਨਤਾਲੀ, ਕੱਚਾ ਪਿਆਜ਼ ਖਾਣ ਨਾਲ ਪੇਟ ਦੇ ਕੀੜੇ ਖਤਮ ਹੋ ਜਾਂਦੇ ਨੇ, ਨਾਲ ਹੀ ਇਹ ਕੈਂਸਰ ਤੋਂ ਵੀ ਸਾਨੂੰ ਬਚਾ ਕੇ ਰੱਖਦਾ ਹੈ। ਪਿਆਜ਼ ਹਮੇਸ਼ਾ ਤਾਜ਼ਾ ਹੀ ਕੱਟ ਕੇ ਖਾਓ। ਨੰਬਰ ਚਾਲੀ, ਜਿਹੜੇ ਲੋਕ ਖਾਣਾ ਖਾਣ ਤੋਂ ਬਾਅਦ ਤੁਰੰਤ ਸੌਂ ਜਾਂਦੇ ਹਨ, ਉਹ ਇਸ ਤੋਂ ਵਧੀਆ ਤਾਂ ਭੁੱਖੇ ਹੀ ਸੌਂ ਜਾਇਆ ਕਰੋ, ਸਰੀਰ ਸਹੀ ਰਹਿੰਦਾ ਹੈ, ਨਹੀਂ ਤਾਂ ਤੁਸੀਂ ਬਹੁਤ ਸਾਰੇ ਰੋਗਾਂ ਦੇ ਸ਼ਿਕਾਰ ਹੁੰਦੇ ਹੋ। ਨੰਬਰ ਇਕਤਾਲੀ, ਲਿਫਟ ਦੀ ਜਗ੍ਹਾ ਤੇ ਪੌੜੀ ਰਾਹੀਂ ਉੱਪਰ ਜਾਓ। ਘਰ ਵਿੱਚ ਦਿਨ ਵਿੱਚ ਦੋ ਤੋਂ ਤਿੰਨ ਵਾਰ ਪੌੜੀਆਂ ਉਤਰੋ ਚੜ੍ਹੋ, ਇਸ ਨਾਲ ਵਜ਼ਨ ਨੂੰ ਜਲਦੀ ਨਾਲ ਘੱਟ ਕੀਤਾ ਜਾ ਸਕਦਾ ਹੈ। ਨੰਬਰ ਬਿਆਲੀ, ਸਾਨੂੰ ਹਰ ਤਰ੍ਹਾਂ ਦੇ ਨਸ਼ੇ ਅਤੇ ਕੋਲਡ ਡਰਿੰਕਸ, ਕੋਲਡ ਕੌਫੀ ਤੋਂ ਦੂਰ ਰਹਿਣਾ ਚਾਹੀਦਾ ਹੈ। ਇਹ ਸਾਡੇ ਵਜ਼ਨ ਨੂੰ ਵਧਾਉਣ ਵਿੱਚ ਯੋਗਦਾਨ ਪਾਉਂਦੇ ਹਨ। ਨੰਬਰ ਤਰਤਾਲੀ, ਸਾਨੂੰ ਰੋਜ਼ਾਨਾ ਦੀ ਡਾਈਟ ਵਿੱਚ ਪ੍ਰੋਟੀਨ, ਫਾਈਬਰ ਲੈਣਾ ਚਾਹੀਦਾ, ਜਿਸ ਨਾਲ ਸਾਡਾ ਸਰੀਰ ਸਹੀ ਰਹਿੰਦਾ ਹੈ। ਪ੍ਰੋਟੀਨ ਸਾਨੂੰ ਦਾਲਾਂ ਤੇ ਛਿਲਕੇ ਵਾਲੇ ਅਨਾਜ ਤੋਂ ਮਿਲਦਾ ਹੈ, ਜਦਕਿ ਫਾਈਬਰ ਸਾਨੂੰ ਪੱਤੇਦਾਰ ਸਬਜ਼ੀਆਂ ਤੇ ਫਲਾਂ ਤੋਂ ਮਿਲਦਾ ਹੈ। ਇਸ ਲਈ ਇਹਨਾਂ ਦਾ ਸੇਵਨ ਰੋਜ਼ਾਨਾ ਕਰਨਾ ਚਾਹੀਦਾ ਹੈ। ਨੰਬਰ ਚੁਤਾਲੀ, ਜੇਕਰ ਤੁਸੀਂ ਕੂਕਰ ਨੂੰ ਅੰਦਰੋਂ ਚੰਗੀ ਤਰ੍ਹਾਂ ਨਾਲ ਸਾਫ਼ ਕਰਨਾ ਚਾਹੁੰਦੇ ਹੋ ਤਾਂ ਉਸ ਵਿੱਚ ਥੋੜ੍ਹਾ ਥੋੜ੍ਹਾ ਇਮਲੀ ਦਾ ਗਰਮ ਪਾਣੀ ਪਾ ਕੇ ਸਾਫ਼ ਕਰੋ, ਇਸ ਨਾਲ ਚੰਗੀ ਤਰ੍ਹਾਂ ਨਾਲ ਸਾਫ਼ ਹੋ ਜਾਵੇਗਾ। ਨੰਬਰ ਪੰਤਾਲੀ, ਜੇਕਰ ਸ਼ਹਿਦ ਅਸਲੀ ਹੈ ਤਾਂ ਉਸ ਨੂੰ ਪਾਣੀ ਵਿੱਚ ਪਾ ਕੇ ਚੈੱਕ ਕਰੋ। ਜੇਕਰ ਉਸ ਦੀ ਬੂੰਦ ਉਸੇ ਤਰ੍ਹਾਂ ਹੀ ਰਹੇਗੀ ਤਾਂ ਉਹ ਅਸਲੀ ਹੈ, ਜੇਕਰ ਉਹ ਪਿਘਲ ਜਾਵੇਗੀ ਤਾਂ ਸ਼ਹਿਦ ਨਕਲੀ ਹੈ। ਨੰਬਰ ਛਿਆਲੀ, ਔਰਤਾਂ ਵਿੱਚ ਤਿੰਨ ਗਰੂਰ ਹੁੰਦੇ ਹਨ। ਪਹਿਲਾ ਗਰੂਰ ਉਸਦਾ ਸਰੀਰ ਹੁੰਦਾ ਹੈ, ਦੂਸਰਾ ਉਸਦਾ ਪਤੀ, ਤੀਸਰਾ ਉਸਦਾ ਬੱਚਾ। ਤੀਸਰੇ ਗਰੂਰ ਲਈ ਉਹ ਆਪਣਾ ਪਹਿਲਾ ਦਾਅ ਤੇ ਲਾ ਦਿੰਦੀ ਹੈ, ਬੱਚੇ ਨਾਲ ਹਮੇਸ਼ਾ ਢਾਲ ਬਣ ਕੇ ਖੜ੍ਹੀ ਰਹਿੰਦੀ ਹੈ। ਨੰਬਰ ਸੰਤਾਲੀ, ਜੇਕਰ ਤੁਸੀਂ ਚੁਕੰਦਰ ਨੂੰ ਉਬਾਲ ਕੇ ਕਿੱਲ ਮੁਹਾਸਿਆਂ ਵਾਲੀ ਜਗ੍ਹਾ ਤੇ ਲਗਾ ਲੈਂਦੇ ਹੋ ਤਾਂ ਇਸ ਨਾਲ ਕਾਫੀ ਲਾਭ ਮਿਲਦਾ ਹੈ। ਇਸ ਦੇ ਪਾਣੀ ਨੂੰ ਹੀ ਵਰਤੋਂ ਵਿੱਚ ਲਓ। ਨੰਬਰ ਅਠਤਾਲੀ, ਜੇਕਰ ਤੁਸੀਂ ਬੱਚੇ ਨੂੰ ਜ਼ਿਆਦਾ ਡਾਇਪਰ ਪਾਉਂਦੇ ਹੋ ਤਾਂ ਇਸ ਨਾਲ ਬੱਚੇ ਦਾ ਸੁਭਾਅ ਚਿੜਚਿੜਾ ਹੋ ਜਾਂਦਾ ਹੈ ਤੇ ਨਾਲ ਹੀ ਉਹ ਰੋਂਦਾ ਹੀ ਰਹਿੰਦਾ ਹੈ।
ਨੰਬਰ ਉਣੰਜਾ, ਰਾਤ ਦੇ ਸਮੇਂ ਖਾਣਾ ਹਮੇਸ਼ਾ ਘੱਟ ਹੀ ਖਾਓ ਜੇਕਰ ਤੁਸੀਂ ਸਿਹਤਮੰਦ ਰਹਿਣਾ ਚਾਹੁੰਦੇ ਹੋ। ਨੰਬਰ ਪੰਜਾਹ, ਜੇਕਰ ਤੁਹਾਨੂੰ ਕਬਜ਼ ਦੀ ਸਮੱਸਿਆ ਜ਼ਿਆਦਾ ਰਹਿੰਦੀ ਹੈ ਤਾਂ ਇਸ ਦਾ ਮੁੱਖ ਕਾਰਨ ਇਹ ਹੋ ਸਕਦਾ ਹੈ ਕਿ ਤੁਹਾਡੇ ਅੰਦਰ ਫਾਈਬਰ ਦੀ ਕਮੀ ਹੋ ਰਹੀ ਹੈ। ਨੰਬਰ ਇਕਵੰਜਾ, ਸਾਗ ਵਿੱਚ ਮੱਖਣ ਪਾ ਕੇ ਖਾਣ ਨਾਲ ਵਾਰ-ਵਾਰ ਪਿਸ਼ਾਬ ਜਾਣ ਦੀ ਸਮੱਸਿਆ ਤੋਂ ਆਰਾਮ ਮਿਲਦਾ ਹੈ। ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।